ਗੱਜ ਕੇ ਫਤਿਹ ਸਾਂਝੀ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਸਾਥੀਓ, ਅੱਜ ਬਹੁਤ ਹੀ ਸਕਸੈਸਫੁਲ ਰੋਡ ਸ਼ੋਅ ਸਰਦਾਰ ਬਲਵਿੰਦਰ ਸਿੰਘ ਜੀ ਸਹੋਤਾ, ਔਰ ਇਹਨਾਂ ਵਰਗੇ ਕਿੰਨੇ ਹੀ, ਮੈਂ ਤਾਂ ਕਹੂੰਗਾ ਇੱਕ ਸਹੋਤਾ ਨਹੀਂ ਸੀ ਇੱਥੇ, ਤਾਂ ਹਜ਼ਾਰਾਂ ਹੀ ਸਹੋਤਾ ਸੀ। ਹਰ ਬੰਦਾ ਅੰਮ੍ਰਿਤਸਰ ਵੈਸਟ ਦਾ ਕੈਂਡੀਡੇਟ ਬਣ ਕੇ ਆਪਣਾ ਆਪਣਾ ਬਣਦਾ ਯੋਗਦਾਨ ਅੱਜ ਰੋਡ ਸ਼ੋਅ 'ਚ ਪਾ ਰਿਹਾ ਸੀ, ਚਾਹੇ ਕੋਈ ਬਜ਼ੁਰਗ ਸੀ, ਚਾਹੇ ਔਰਤਾਂ ਸੀ ਤੇ ਚਾਹੇ ਆ ਬੱਚਾ ਸੀ, ਆ ਛੋਟਾ ਜਿਹਾ, ਚੱਕ ਲਓ ਭਾਜੀ ਇਹਨੂੰ। ਇਹ ਛੋਟੇ ਛੋਟੇ ਬੱਚਿਆਂ ਨੇ ਵੀ ਰੋਡ ਸ਼ੋਅ 'ਚ ਅੱਜ ਆਪਣਾ ਯੋਗਦਾਨ ਪਾਇਆ। ਮੈਂ ਬੜੇ ਮਾਣ ਨਾਲ ਕਹਿ ਸਕਦਾ ਕਿ ਯਾਰ, ਲੋਕੀ ਕਹਿੰਦੇ ਮਾਲਵਾ ਬੜਾ ਸਟਰੋਂਗ ਹੈ ਆਮ ਆਦਮੀ ਪਾਰਟੀ ਦਾ, ਬਠਿੰਡਾ, ਸੰਗਰੂਰ, ਉਹ ਸਾਰੀ ਬੈਲਟ, ਫਰੀਦਕੋਟ, ਮੋਗਾ, ਫਿਰੋਜ਼ਪੁਰ, ਉਸ ਪਾਸੇ ਕਹਿੰਦੇ ਸਟਰੋਂਗ ਹੈ ਆਮ ਆਦਮੀ ਪਾਰਟੀ। ਮਾਝੇ 'ਚ ਇੱਕ ਅਫਵਾਹ ਫੈਲਾਈ ਜਾ ਰਹੀ ਸੀ ਕਿ ਕਹਿੰਦੇ ਮਾਝਾ, ਅੰਮ੍ਰਿਤਸਰ, ਗੁਰਦਾਸਪੁਰ, ਇੱਥੇ ਕਹਿੰਦੇ ਸਟਰੋਂਗ ਨਹੀਂ ਹੈਗੀ। ਇੱਕ ਵਾਰੀ ਆਪਣੇ ਆਪ ਲਈ ਤਾੜੀਆਂ ਮਾਰ ਦਿਓ, ਸ਼ਹੀਦਾਂ ਦੇ ਵਾਰਸੋ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਮੈਂ ਪੂਰੇ ਪੰਜਾਬ 'ਚ ਪ੍ਰਚਾਰ ਕਰ ਰਿਹਾ ਤੇ ਜਿੰਨਾ ਉਤਸ਼ਾਹ ਬਾਕੀ ਏਰੀਆਜ਼ ਦੇ ਵਿੱਚ ਮਿਲਿਆ, ਬਾਈ ਮਾਝੇ ਵਾਲਿਆਂ ਨੇ ਕਿਸੇ ਤੋਂ ਘੱਟ ਕਸਰ ਨਹੀਂ ਛੱਡੀ ਇਨਕਲਾਬ ਜ਼ਿੰਦਾਬਾਦ ਦੇ ਨਾਲ ਇਸ ਕ੍ਰਾਂਤੀ ਨੂੰ ਜ਼ਿੰਦਾਬਾਦ ਕਰਨ ਦੇ ਵਿੱਚ। ਇੱਥੇ ਜਿੰਨੇ ਵੀ ਬਾਜ਼ਾਰਾਂ 'ਚ ਆਪਾਂ ਗਏ ਆ, ਸਭ ਤੋਂ ਵੱਡੀ ਗੱਲ ਜਿਹੜੀ ਦੇਖੀ ਹੈ, ਪੋਜ਼ਿਟਿਵ ਪੁਆਇੰਟ, ਕਿ ਗਰੀਬ ਰਿਕਸ਼ਿਆਂ ਵਾਲੇ, ਜਿਨ੍ਹਾਂ ਦੇ ਮੱਥੇ ਤੇ ਝੁਰੜੀਆਂ, ਝੁਲਸੇ ਹੋਏ ਚਿਹਰੇ, ਜਿਨ੍ਹਾਂ ਦਾ ਲੋਕੀ ਕਹਿੰਦੇ ਆ ਵੀ ਇਹ ਲੋਕ ਖਰੀਦ ਲਊਗਾ, ਵੀ ਕੋਈ ਬੀਜੇਪੀ ਖਰੀਦ ਲੂ, ਕੋਈ ਕਹਿੰਦਾ ਅਕਾਲੀ ਖਰੀਦ ਲੈਣਗੇ, ਕੋਈ ਕਹਿੰਦਾ ਕਾਂਗਰਸ ਖਰੀਦ ਲੂ। ਇੱਕ ਵਾਰੀ ਉਹਨਾਂ ਸਾਰੇ ਗਰੀਬ ਲੋਕਾਂ ਲਈ ਤਾੜੀਆਂ ਮਾਰ ਦਿਓ, ਜਿਨ੍ਹਾਂ ਨੇ ਤਹੱਈਆ ਕੀਤਾ, ਜਿਨ੍ਹਾਂ ਨੇ ਵਾਅਦਾ ਕੀਤਾ ਹੁਣ ਆਪਣੇ ਆਪ ਨਾਲ ਕਿ ਅਸੀਂ ਆਪਣੀ ਵੋਟ ਕਿਸੇ ਕੀਮਤ ਤੇ ਨਹੀਂ ਵੇਚਾਂਗੇ। ਜੋ ਅੱਜ ਕੱਲੀ ਕੱਲੀ ਦੁਕਾਨ ਦੇ ਵਿੱਚੋਂ ਸਹੋਤਾ ਭਾਜੀ ਲਈ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਲਈ, ਤੁਹਾਡੇ ਸਾਰਿਆਂ ਦੀ ਮਿਹਨਤ ਲਈ ਜਿਵੇਂ ਜਿਵੇਂ ਦੁਕਾਨਦਾਰਾਂ ਨੇ ਗਲ 'ਚ ਹਾਰ ਪਾਏ ਨੇ, ਮੈਂ ਕਹਿੰਦਾ ਮੇਰੀ ਧੌਣ ਸ਼ਾਇਦ 6 ਮੀਟਰ ਦੀ ਹੋਣੀ ਚਾਹੀਦੀ ਸੀ।
ਇਨਕਲਾਬ ਜਿੰਦਾਬਾਦ! ਇਨਕਲਾਬ
ਇੰਨੇ ਸਰੋਪੇ, ਇੰਨੇ ਗੈਂਦਿਆਂ ਦੇ ਹਾਰ, ਬਾਈ ਕਮਾਲ ਕਰਤੀ ਤੁਸੀਂ ਜਿੰਨੇ ਲੋਕਾਂ ਨੇ ਮਿਹਨਤ ਕੀਤੀ ਹੈ। ਅਸੀਂ ਔਰ ਸਾਡੇ ਆਉਣ ਵਾਲੀ ਜਨਰੇਸ਼ਨ ਇੱਕ ਵਾਰ ਸਾਨੂੰ ਯਾਦ ਜ਼ਰੂਰ ਕਰੂਗੀ ਕਿ ਜਦੋਂ 2014, 15, 16, 17 ਇਹਨਾਂ ਸਾਲਾਂ 'ਚ ਪੰਜਾਬ ਨੂੰ ਬਦਲਾਅ ਚਾਹੀਦਾ ਸੀ ਤਾਂ ਕਿਹੜੇ ਕਿਹੜੇ ਮੁੱਛ ਫੁੱਟ ਗੱਭਰੂ ਲੜੇ ਸੀ, ਕਿਹੜੇ ਕਿਹੜੇ ਬਜ਼ੁਰਗ 70, 72, 75, 80 ਸਾਲ ਦੀ ਉਮਰ ਦੇ ਬਾਵਜੂਦ ਜਵਾਨਾਂ ਦੇ ਬਰਾਬਰ ਪ੍ਰੋਪਰ ਭੱਜੇ ਸੀ। ਉਹਨਾਂ ਨੇ ਬਜ਼ੁਰਗਾਂ ਨੇ ਇਹ ਨਹੀਂ ਦਿਖਾਇਆ ਕਿ ਸਾਡੀ ਉਮਰ ਹੋ ਚੁੱਕੀ ਹੈ। ਇਸ ਕ੍ਰਾਂਤੀ ਨੇ ਕਿੰਨੇ ਹੀ ਲੋਕਾਂ ਨੂੰ ਨਵੀਂ ਜਾਨ ਤੇ ਨਵੀਂ ਦਿਸ਼ਾ ਇਸ ਦੇਸ਼ ਨੂੰ, ਇਸ ਪੰਜਾਬ ਨੂੰ ਦੇਣ ਲਈ ਯੋਗਦਾਨ ਪੈ ਰਿਹਾ। ਸਾਡੇ ਨਾਲ ਪ੍ਰਵੀਨ ਜੰਗਪੁਰਾ Delhi ਤੋਂ ਐਮਐਲਏ ਨੇ। ਇਹ ਮੈਨੂੰ ਲੱਗਦਾ ਸਭ ਤੋਂ ਛੋਟੀ ਉਮਰ ਦੇ ਐਮਐਲਏ ਹੋਣਗੇ Delhi ਦੇ। ਹਾਂਜੀ ਹਾਂਜੀ ਹਾਂਜੀ, ਅਸੀਂ ਪੰਜਾਬੀ ਬੋਲਣ ਲਾ ਦਾਂਗੇ।
ਲਾਤਾ ਜੀ ਲਾਤਾ।
ਸੋ ਆ ਤੁਹਾਨੂੰ ਲੱਗਦਾ ਐਮਐਲਏ ਪਾਵਾ ਫੜ ਕੇ ਖੜਾ ਹੈ? ਬਿੱਕਰ ਬਾਈ ਬਣਾਤਾ ਇਹਨੂੰ ਵੀ।
ਬਿੱਕਰ ਬਾਈ ਬਹੁਤ ਫੈਨ ਆ ਤੁਹਾਡੇ ਇੱਥੇ। ਉਹ ਬਿੱਕਰ ਬਾਈ ਜਿੰਦਾਬਾਦ, ਬਿੱਕਰ ਬਾਈ ਜਿੰਦਾਬਾਦ।
ਸੋ ਸਾਥੀਓ, ਜਿਹੜੇ ਸਾਨੂੰ ਕਹਿ ਰਹੇ ਹੈ ਕਿ ਨਹੀਂ ਨਹੀਂ ਬਸ ਜੀ ਮਾਝਾ ਕਮਜ਼ੋਰ ਹੈ, ਇੱਥੇ ਤਾਂ ਬ੍ਰਹਮਪੁਰਾ ਚੱਲੂਗਾ, ਇੱਥੇ ਵਲਟੋਹਾ ਚੱਲੂਗਾ, ਇੱਥੇ ਸਿੱਧੂ ਚੱਲੂਗਾ, ਇੱਥੇ ਨਾ ਵਲਟੋਹਾ ਨਾ ਬ੍ਰਹਮਪੁਰਾ, ਟਾਈਮ ਗਿਆ ਤੁਹਾਡਾ, ਐਕਸਪਾਇਰੀ ਡੇਟ ਹੋ ਗਈ। ਇਸ ਗੁਰੂ ਦੀ ਨਗਰੀ ਵਿੱਚ ਵੀ ਹੁਣ ਸੱਚ ਚੱਲੂਗਾ। ਸੱਚ ਪਹਿਲਾਂ ਵੀ ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਸੱਚ। ਸੋ ਮੁੰਡੇ ਕਹਿੰਦੇ ਬਾਈ ਜੀ ਨਵਜੋਤ ਸਿੱਧੂ ਬਾਰੇ ਕੋਈ ਗੱਲ ਨਹੀਂ ਕਰਦਾ। ਮੈਂ ਕਿਹਾ ਯਾਰ ਗੱਲ ਉਹਦੀ ਕਰੀਏ ਜਿਹੜਾ ਗੱਲ ਲਾਇਕ ਹੋਵੇ ਤਾਂ ਸਹੀ।
ਪਾਰਟੀਆਂ ਬਦਲਦਾ ਕਦੀ ਕਾਂਗਰਸ ਕਦੀ।
ਦੇਖੋ, ਮੈਂ ਵੀ ਬਹੁਤ ਰਿਸਪੈਕਟ ਕਰਦਾ ਸੀ ਨਵਜੋਤ ਸਿੰਘ ਸਿੱਧੂ ਸਾਹਿਬ ਦੀ, ਪਰ ਜਿਹੜਾ ਪਿਛਲੇ 4-5 ਮਹੀਨੇ 'ਚ ਉਹਨਾਂ ਨੇ ਕਦੀ ਕਾਂਗਰਸ, ਕਦੀ ਆਮ ਆਦਮੀ ਪਾਰਟੀ, ਕਦੀ ਆਮ ਆਦਮੀ ਪਾਰਟੀ, ਕਦੀ ਕਾਂਗਰਸ। ਉਹ ਯਾਰ ਜਾਂ ਤਾਂ ਆਪਾਂ ਬਾਜ਼ਾਰ ਦੇ ਵਿੱਚ ਪੱਗ ਲੈਣ ਜਾਂਦੇ ਆ ਜਾਂ ਬੂਟ ਲੈਣ ਜਾਂਦੇ ਆ। ਹੁਣ ਪੱਗ ਵਾਲੀ ਦੁਕਾਨ ਤੋਂ ਬੂਟ ਨਹੀਂ ਮਿਲਦੇ, ਬੂਟਾਂ ਵਾਲੀ ਦੁਕਾਨ ਤੋਂ ਪੱਗ ਨਹੀਂ ਮਿਲਦੀ। ਉਹ ਸ਼ੋਰ ਹੀ ਨਹੀਂ ਸੀਗੇ ਉਹਨਾਂ ਨੂੰ ਚਾਹੀਦਾ ਕੀ ਹੈ। ਸੋ ਸਾਥੀਓ, ਠੀਕ ਹੈ, ਕੋਈ ਜਿੱਡਾ ਮਰਜ਼ੀ ਸੈਲੀਬ੍ਰਿਟੀ ਹੋਵੇ, ਜਿੱਡੀ ਮਰਜ਼ੀ ਕਿਸੇ ਦੀ ਪਹੁੰਚ ਹੋਵੇ ਬੰਬੇ ਤੱਕ, ਇੱਥੇ ਚਾਹੇ ਅਮਰੀਕਾ ਦਾ ਰਾਸ਼ਟਰਪਤੀ ਲੈ ਆਓ, ਜੇ ਪੰਜਾਬੀਆਂ ਨੇ ਝਾੜੂ ਨੂੰ ਵੋਟ ਪਾਉਣੀ ਹੈ ਤਾਂ ਪਾਉਣੀ ਹੈ। ਅਮਰੀਕਾ ਦਾ ਰਾਸ਼ਟਰਪਤੀ ਵੀ ਇਹਨਾਂ ਦੇ ਇਰਾਦੇ ਬਦਲ ਨਹੀਂ ਸਕਦਾ।
ਬਿੱਕਰ ਬਾਈ ਜਿੰਦਾਬਾਦ, ਬਿੱਕਰ ਬਾਈ ਜਿੰਦਾਬਾਦ।
ਸੋ
ਸ਼ਾਨ।
ਸੋ ਨਵਜੋਤ ਸਿੰਘ ਸਿੱਧੂ ਸਾਹਿਬ, ਚਾਹੇ ਹੁਣ ਸ਼ਾਹਰੁਖ ਖਾਨ ਲੈ ਆਓ ਹੈ ਜਾਂ ਢੀਂਡਸੇ ਵਾਂਗੂ, ਸੁਖਦੇਵ ਸਿੰਘ ਢੀਂਡਸੇ ਵਾਂਗੂ, ਜਿਵੇਂ 2014 ਚ ਭਗਵੰਤ ਮਾਨ ਦੇ ਖਿਲਾਫ ਸਨੀ ਦਿਓਲ ਲਿਆਂਦਾ ਸੀ, 2.25 ਲੱਖ ਵੋਟ ਤੋਂ ਜਿੱਤਿਆ, ਸਨੀ ਦਿਓਲ ਲੈ ਕੇ ਆਇਆ ਸੀ ਢੀਂਡਸਾ। ਤੁਸੀਂ ਵੀ ਜਾ ਕੇ ਚਾਹੇ ਸਾਰੇ ਕਾਮੇਡੀ ਸਰਕਸ ਦੇ ਸਟਾਰ ਲੈ ਆਓ, ਪਰ ਇੱਥੇ ਪੰਜਾਬੀਆਂ ਨੇ ਜਿੰਨੇ ਸਟਾਰ ਲੈ ਕੇ ਆਉਂਗੇ, ਪੰਜਾਬੀ ਉਨੀ ਜ਼ਿਆਦਾ ਖੁੰਦਕ ਜ਼ਿਆਦਾ ਰੱਖਣਗੇ ਕਿ ਨਹੀਂ। ਹੁਣ ਤਾਂ ਆਮ ਆਦਮੀ ਸੈਲੀਬ੍ਰਿਟੀ ਬਣੂਗਾ। ਇਹ ਨਹੀਂ ਕਿ ਜਿਹਨੂੰ ਥੋੜਾ ਜਿਹਾ ਨਾਮ ਸ਼ੋਹਰਤ ਦੇਤੀ ਤੇ ਆ ਕੇ ਗਰੀਬ ਆਦਮੀ ਨੂੰ ਬਾਬਾ ਜੀ ਕਾ ਠੁੱਲੂ ਦੇ ਦੇਵੇ। ਸੋ ਸਾਥੀਓ, ਅੱਜ ਦਾ ਰੋਡ ਸ਼ੋਅ ਬਹੁਤ ਕਾਮਯਾਬ ਰੋਡ ਸ਼ੋਅ ਸੀ। ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਆਪ ਸਭ ਵਲੰਟੀਅਰਸ ਅੱਗੇ, ਆਪ ਸਭ ਮੇਰੇ ਲਈ ਅਰਵਿੰਦ ਕੇਜਰੀਵਾਲ ਤੋਂ ਘੱਟ ਨਹੀਂ ਹੋ। ਸਾਥੀਓ, ਆ ਜਿਹੜੇ ਹੁਣ 10-15 ਦਿਨ ਰਹਿ ਗਏ, ਇਹਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਦੀ ਲੋੜ ਹੈ। ਇਸ ਰੋਡ ਸ਼ੋਅ ਦੀ ਸਫਲਤਾ ਨੂੰ ਐ ਨਾ ਸੋਚੋ ਜਿੱਤੇ ਹੀ ਪਏ ਆ, ਬਸ ਹੋ ਗਿਆ ਕੰਮ। ਨਾ, ਇੰਨਾ ਯਾਦ ਰੱਖਿਓ ਕਿ ਜਦੋਂ ਹੁਣ ਆਪਾਂ ਇੱਥੇ ਆਇਆ ਕਰਾਂਗੇ ਤਾਂ ਰਾਤ ਨੂੰ ਕਾਂਗਰਸੀ, ਅਕਾਲੀ, ਬੀਜੇਪੀ ਵਾਲੇ ਉਹ ਗਰੀਬ ਕਲੋਨੀਆਂ 'ਚ ਗਰੀਬ ਲੋਕਾਂ ਨੂੰ ਗਰੀਬੀ ਦਾ ਵਾਸਤਾ ਦੇ ਕੇ ਉਹਨਾਂ ਦੀ ਗਰੀਬੀ ਦਾ ਸ਼ੋਸ਼ਣ ਕਰਨ ਉਹਨਾਂ ਦੇ ਘਰੇ ਜਾਣਗੇ। ਚੈੱਕ ਕਰ ਲਿਓ, ਰਾਤ ਨੂੰ ਚੌਂਕੀਦਾਰ ਬਣ ਕੇ ਪਹਿਰਾ ਦਿਓ। ਮੈਂ ਦੇਖਿਆ ਕਿ ਗਰੀਬ ਤੋਂ ਗਰੀਬ ਆਦਮੀ ਚਾਹੇ ਕੋਈ ਰੇਹੜੀ ਲਾਈ ਖੜਿਆ ਸੀ, ਪਰ ਬਾਈ ਜਿਸ ਹਿਸਾਬ ਨਾਲ ਉਹ ਕਹਿੰਦਾ ਸੀ ਨਾ, ਕਹਿੰਦਾ ਬਾਈ ਚੱਕ ਦਿਆਂਗੇ, ਹਾਂ ਜਜ਼ਬਾ ਸੀ। ਕਈ ਬਜ਼ੁਰਗ ਜਮਾਂ ਹੀ ਮੈਂ ਕਹੂੰਗਾ ਵੀ ਜੋ ਹਾਲਤ ਦੇਖੀ ਉਹਨਾਂ ਦੀ ਤਾਂ ਅੱਖਾਂ 'ਚੋਂ ਪਾਣੀ ਆਉਂਦਾ ਸੀ, ਪਰ ਉਹ ਕਹਿੰਦੇ ਸੀ ਪੁੱਤ ਫਿਕਰ ਹੀ ਨਾ ਕਰ, ਚੱਕ ਦਿਆਂਗੇ ਇਸ ਵਾਰੀ। ਬਾਈ ਜੀ, ਕਿਸੇ ਗਰੀਬ ਨੂੰ ਇਸ ਵਾਰ ਜੇ ਕੋਈ ਪੈਸਾ ਦੇ ਕੇ ਖਰੀਦਣ ਆਉਂਦਾ ਤਾਂ ਤੁਹਾਡਾ ਫਰਜ਼ ਬਣਦਾ ਨਾਲ ਦੀ ਨਾਲ ਕਿ ਤੁਸੀਂ ਉਹ ਕਲੋਨੀਆਂ ਦੇ ਵਿੱਚ ਚੌਂਕੀਦਾਰ ਬਣ ਕੇ ਖੜ ਜਾਓ, ਉੱਥੇ ਜਾ ਕੇ ਪਹਿਰਾ ਦਿਓ। ਜਿੱਥੇ ਕੋਈ ਵੋਟ ਵੇਚਣ ਆਉਂਦਾ ਸਭ ਨਾਲ ਵਾਸਤਾ ਕਾਇਮ ਕਰੋ। ਹਰ ਕਿਸੇ ਦੇ ਨਾਲ ਜੇ ਕੋਈ ਦਾਰੂ ਜਾਂ ਪੈਸਾ ਦਿੰਦਾ, ਹਾਂ ਮੋਬਾਈਲ ਇਹ ਦੇਸ਼ ਨਾਲ ਆਸ਼ਕੀ ਕਰਨ ਤੇ ਲਾ ਦਿਓ ਮੁੰਡਿਓ। ਹੁਣ ਪੰਜਾਬ ਨਾਲ ਆਸ਼ਕੀ, ਹੁਣ ਗੁਰੂ ਦੀ ਪਵਿੱਤਰ ਨਗਰੀ ਨਾਲ, ਇਹਦੀ ਮਿੱਟੀ ਨਾਲ ਆਸ਼ਕੀ ਕਰਨੀ ਹੈ।
ਨਾ ਚਿੱਟੇ ਤੇ ਨਾ ਦਾਰੂ ਤੇ, ਮੋਹਰ ਲੱਗੇਗੀ ਝਾੜੂ ਤੇ। ਚਿੱਟੇ ਤੇ ਨਾ ਦਾਰੂ ਤੇ, ਮੋਹਰ ਲੱਗੇਗੀ ਝਾੜੂ ਤੇ। ਤਿੱਖੀ ਤਿੱਖੀ ਚੱਕ ਦਿਆਂਗੇ,
ਧੌਣ ਤੇ ਪਾਵਾ ਰੱਖ ਦਿਆਂਗੇ।
ਤਿੱਖੀ ਤਿੱਖੀ ਚੱਕ ਦਿਆਂਗੇ,
ਧੌਣ ਤੇ ਪਾਵਾ ਰੱਖ ਦਿਆਂਗੇ।
ਇਨਕਲਾਬ!
ਆਪਣੀ ਹਿੰਮਤ ਦਾ ਪਾਵਾ ਰੱਖੋ। ਲੱਕੜੀ ਦੇ ਪਾਵੇ ਜਾਂ ਪਿਸਤੌਲਾਂ, ਬੰਦੂਕਾਂ, ਇਹ ਨਹੀਂ ਕੰਮ ਆਉਂਦੀਆਂ। ਜੇ ਕੋਈ ਸੁੱਕਾ ਜਿਹਾ ਵੀ ਹੋਵੇ ਨਾ, ਤੀਲਾ ਜਿਹਾ, ਜੇ ਉਹਦੇ ਸਾਹਮਣੇ ਕੋਈ ਉਹਦੀ ਸਗੀ ਭੈਣ ਨੂੰ ਛੇੜ ਜੇ, ਚਾਹੇ ਜਿੱਡਾ ਮਰਜ਼ੀ ਭਲਵਾਨ ਹੋਵੇ, ਗੈਰਤਮੰਦ ਭਾਈ ਅਗਲਾ ਪੱਥਰ ਮਾਰ ਕੇ ਸਿਰ ਪਾੜ ਦਿੰਦਾ। ਸੋ ਇਹਨਾਂ ਨੇ ਤਾਂ ਸਾਡੇ ਪੰਜਾਬ ਦੀ ਇੱਜ਼ਤ ਛੇੜੀ ਹੈ। ਇਹਨਾਂ ਨੂੰ ਅਸੀਂ ਪੱਥਰ, ਰੋੜੇ, ਬੰਦੂਕ, ਬਰਛੇ ਨਾ ਨਹੀਂ ਮਾਰਨੇ। ਕਾਹਦੇ ਨਾਲ ਮਾਰਾਂਗੇ?
ਵੋਟ ਨਾਲ ਮਾਰ ਕੇ।
ਇਹ ਵੋਟ ਇਹ ਬਚਾ ਲਓ ਆਪਣੀ ਵੀ, ਆਪਣੇ ਆਲੇ ਦੁਆਲੇ ਪਹਿਰੇਦਾਰ ਬਣ ਕੇ ਉਹਨਾਂ ਗਰੀਬ ਲੋਕਾਂ ਦੀ ਵੀ ਜਿਨ੍ਹਾਂ ਦੀ ਵੋਟ ਦੀ ਬੋਲੀ ਲਾਉਣੀ ਹੈ ਇਹਨਾਂ ਨੇ। ਜਿੰਨੀ ਪਹਿਰੇਦਾਰੀ ਕਰ ਜਾਓਗੇ ਇਹਨਾਂ ਦਿਨਾਂ 'ਚ, ਓਡੀ ਵੱਡੀ ਜਿੱਤ ਸਾਡੀ ਹੋਊਗੀ। ਜਿਵੇਂ ਸਰਦਾਰ ਬਲਵਿੰਦਰ ਸਿੰਘ ਜੀ ਸਹੋਤਾ ਅੱਜ ਪੂਰਾ ਦਿਨ ਇਹ ਕਹਿ ਰਹੇ ਸੀ, ਚਲੋ ਕਰੋ ਕਰੋ ਕਰੋ, ਕਹਿੰਦੇ ਰੋਟੀ ਬਾਅਦ ਚ, ਰੋਟੀ ਬਾਅਦ ਚ। ਇਹਨਾਂ ਉਹਦੇ ਤੋਂ, ਸ਼ਿੱਦਤ ਤੋਂ, ਉਸ ਜਜ਼ਬੇ ਤੋਂ ਪਤਾ ਲੱਗਦਾ ਸੀ ਕਿ ਇਹ ਬੰਦਾ ਹਰ ਹਾਲ 'ਚ ਪੰਜਾਬ ਦੀ ਤੇ ਅੰਮ੍ਰਿਤਸਰ ਦੀ ਸੇਵਾ ਕਰਨ ਲਈ ਤਤਪਰ ਹੈ। ਵੀ ਕਹਿੰਦਾ ਸੀ ਯਾਰ ਰੋਟੀ ਫਿਰ ਵੀ ਖਾ ਲਾਂਗੇ। ਸੋ ਸਾਥੀਓ, ਜੇ ਕਿਤੇ ਥੋੜੀ ਬਹੁਤੀ ਤਕਲੀਫ ਝੱਲਣੀ ਵੀ ਪੈ ਜੇ ਤਾਂ ਆ 15 ਦਿਨ ਦੱਬ ਕੇ ਥੋੜੀ ਹੋਰ ਮਿਹਨਤ, ਜੇ 12 ਘੰਟੇ ਮਿਹਨਤ ਕਰ ਰਹੇ ਹੋ ਤਾਂ 16 ਘੰਟੇ ਕਰ ਦਿਓ। ਕਿਹੜਾ ਕਿਹੜਾ ਵਲੰਟੀਅਰ ਕਹਿੰਦਾ ਕਿ ਸਹੋਤਾ ਸਾਹਿਬ ਇਕੱਲੇ ਨਾ ਸਮਝਿਓ, ਅਸੀਂ ਤੁਹਾਡੇ ਨਾਲ ਹੱਥ ਖੜੇ ਕਰੋ।
ਬਲਵਿੰਦਰ ਸਿੰਘ ਸਹੋਤਾ
ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਸਾਥੀਓ, ਹੁਣ ਮੈਂ ਦੇਖਿਆ ਕਿ ਜਿੰਨੇ ਬੋਰਡ ਕਾਂਗਰਸ ਦੇ ਲੱਗੇ ਐ, ਉਹਨਾਂ ਨੇ ਹੁਣ ਸਿੱਧੂ ਸਾਹਿਬ ਦੀ, ਨਵਜੋਤ ਸਿੰਘ ਸਿੱਧੂ ਦੀ ਵੀ ਫੋਟੋ ਵਿੱਚ ਵਾੜਤੀ ਵਿੱਚ, ਕਿ ਸ਼ਾਇਦ ਨਵਜੋਤ ਸਿੰਘ ਸਿੱਧੂ ਉਹਨਾਂ ਲਈ ਕੰਮ ਕਰੂਗਾ। ਤੇ ਉਹਨਾਂ ਨੂੰ ਉਹ ਕਿਹੜੀ ਬੂਟੀ ਲੈ ਕੇ ਆਏ ਸੀ ਹਨੂਮਾਨ ਜੀ, ਵੀ ਸੰਜੀਵਨੀ ਬੂਟੀ ਦਾ ਕੰਮ ਕਰੂਗਾ ਇਹ ਨਵਜੋਤ ਸਿੱਧੂ। ਕਹਿ ਰਹਿਣ ਦੋ, ਹੁਣ ਚੱਲ ਗਿਆ ਟਾਈਮ, ਬਹੁਤ ਲੇਟ ਹੈ ਸਿੱਧੂ ਸਾਹਿਬ। ਜੇ ਪੰਜਾਬ ਦੀ ਯਾਦ ਆਉਂਦੀ ਸੀ ਤਾਂ ਬਾਈ 4-5 ਮਹੀਨੇ ਪਹਿਲਾਂ ਆਉਣਾ ਸੀ। ਜੇ ਤੁਹਾਨੂੰ 2 ਸਾਲ ਪਹਿਲਾਂ ਬੀਜੇਪੀ ਨੇ ਇੱਥੋਂ ਟਿਕਟ ਨਹੀਂ ਦਿੱਤੀ ਤਾਂ ਤੁਹਾਨੂੰ ਉਦੋਂ ਹੀ ਜ਼ਮੀਰ ਜਾਗ ਜਾਣਾ ਚਾਹੀਦਾ ਸੀ ਵੀ ਤੁਹਾਨੂੰ ਗੁਰੂ ਦੀ ਨਗਰੀ ਤੋਂ ਦੂਰ ਕੀਤਾ ਇਹਨਾਂ ਨੇ। ਉਦੋਂ 2 ਸਾਲ ਜ਼ਮੀਰ ਸੁੱਤਾ ਰਿਹਾ, 2 ਸਾਲ ਕਪਿਲ ਸ਼ਰਮਾ ਦੇ ਨਾਲ। ਹੁਣ ਜਦੋਂ ਵੋਟਾਂ ਆ ਗਈਆਂ 6 ਮਹੀਨੇ ਪਹਿਲਾਂ, ਮੈਨੂੰ ਪੰਜਾਬ ਦੀ ਯਾਦ ਆਈ ਹੈ, ਮੈਂ ਵੱਡੀ ਤੋਂ ਵੱਡੀ ਕੁਰਬਾਨੀ ਕਰੂੰਗਾ ਪੰਜਾਬ ਲਈ। ਨਾ, ਇਹ ਨਹੀਂ, ਇਹ ਨਾਟਕਬਾਜ਼ ਵਾਲੀ ਕੁਰਬਾਨੀ ਨਹੀਂ ਚਾਹੀਦੀ ਸਾਨੂੰ। ਜੇ ਦਰਦ ਹੈ ਪੰਜਾਬ ਦਾ ਤਾਂ ਪਹਿਲਾਂ ਆਉਣਾ ਸੀ 2 ਸਾਲ, ਉਦੋਂ ਪੰਜਾਬ ਦੀ ਹਿੱਕ ਦੇ ਉੱਤੇ ਆ ਕੇ ਇਹਨਾਂ ਜ਼ਾਲਮਾਂ ਨੂੰ ਟੱਕਰ ਦਿੰਦਾ ਨਵਜੋਤ ਸਿੰਘ ਸਿੱਧੂ। ਜੇ ਅੱਜ ਤੈਨੂੰ ਯਾਦ ਆਈ ਹੈ, ਤੈਨੂੰ ਪੰਜਾਬ ਦੀ ਯਾਦ ਨਹੀਂ ਆਈ। ਤੂੰ ਆਪਣੇ ਜ਼ਮੀਰ ਤੋਂ ਪੁੱਛ, ਤੈਨੂੰ ਸਿਰਫ ਕੁਰਸੀ ਦੀ ਯਾਦ ਆਈ ਹੈ। ਆਪਣੇ
ਪੱਕੀ ਕਰ ਆੜੂ ਨੂੰ
ਆਪਣੇ ਸੈਲੀਬ੍ਰਿਟੀ ਸਟੇਟਸ ਨੂੰ ਕੈਸ਼ ਕਰਨ ਦੀ ਕੋਸ਼ਿਸ਼ ਨਾ ਕਰੋ ਸਿੱਧੂ ਸਾਹਿਬ। ਬਹੁਤ ਸ਼ੋਹਰਤ ਦਿੱਤੀ ਹੈ ਰੱਬ ਨੇ ਤੁਹਾਨੂੰ। ਜੇ ਵਾਕਈ ਤੁਹਾਨੂੰ ਉਸ ਸ਼ੋਹਰਤ ਦੇ ਨਾਲ ਪੰਜਾਬ ਦੀ ਫਿਕਰ ਸੀ ਤਾਂ 2 ਸਾਲ ਪਹਿਲਾਂ ਆਉਂਦੇ। ਇਹ ਗੁਰੂ ਦੀ ਨਗਰੀ ਉਦੋਂ ਵੀ ਚੀਕ ਚੀਕ ਕੇ ਕਹਿ ਰਹੀ ਸੀ, ਨਵਜੋਤ ਸਿੰਘ ਸਿੱਧੂ ਮੇਰੇ ਬੇਟੇ, ਆ ਜਾ ਪੁੱਤ, ਆ ਜਾ, ਬਚਾ ਲੈ, ਆ ਜਾ, ਪੰਜਾਬ ਡੁੱਬ ਰਿਹਾ ਆ। 4 ਮਹੀਨੇ ਪਹਿਲਾਂ ਆ ਕੇ ਪ੍ਰੈਸ ਕਾਨਫਰੰਸ ਸ਼ੇਰੋ ਸ਼ਾਇਰੀ ਕਰਕੇ ਜੇ ਪੰਜਾਬ ਬਚਦਾ ਤਾਂ ਗਾਲਿਬ ਅੱਜ ਸਾਡਾ ਇੱਥੋਂ ਦਾ ਮੁੱਖ ਮੰਤਰੀ ਹੁੰਦਾ, ਗਾਲਿਬ ਸਾਡੇ ਦੇਸ਼ ਦਾ ਪ੍ਰਾਈਮ ਮਿਨਿਸਟਰ ਹੁੰਦਾ, ਜੇ ਇਕੱਲੀ ਸ਼ੇਰੋ ਸ਼ਾਇਰੀ ਨਾਲ ਪੰਜਾਬ ਬਚਦਾ। ਜੇ ਜਜ਼ਬਾ ਹੈ ਤਾਂ ਹਲੇ ਵੀ ਕੁਝ ਨਹੀਂ, ਡੁੱਲੇ ਬੇਰਾਂ ਦਾ ਕੁਝ ਨਹੀਂ ਵਿਗੜਿਆ। ਕਿਤੇ ਛੋਟਾ ਛੋਟੇਪੁਰ ਉਹ ਬੰਦਿਆਂ ਨੂੰ ਉਕਸਾਉਂਦਾ ਫਿਰਦਾ ਕਿ ਨਹੀਂ ਨਹੀਂ, ਕੇਜਰੀਵਾਲ ਮਾੜਾ। ਭਾਈ ਠੀਕ ਹੈ, nobody is perfect. I am not perfect, even Arvind is not perfect. ਇਹਨਾਂ 'ਚ ਵੀ ਕਮੀਆਂ ਹੋਣਗੀਆਂ। ਕੀ ਤੁਹਾਡੇ 'ਚ ਕਮੀਆਂ ਨਹੀਂ? ਹਰ ਬੰਦੇ 'ਚ ਕਮੀਆਂ ਨੇ, ਪਰ ਅਸੀਂ ਫੇਰ ਵੀ ਇਹ ਦੇਖਦੇ ਹਾਂ ਵੀ ਉਹਦੀ ਚੰਗਿਆਈ ਲੈ ਕੇ ਚੱਲੀਏ। ਸੋ ਸਾਥੀਓ, ਅੱਜ ਪੰਜਾਬ ਨੂੰ ਹਜ਼ਾਰਾਂ ਹੀ ਉਹਨਾਂ ਸੈਲੀਬ੍ਰਿਟੀਜ਼ ਦੀ ਲੋੜ ਹੈ ਜਿਨ੍ਹਾਂ ਦਾ ਕੋਈ ਸ਼ਾਇਦ ਦੁਨੀਆ ਤੇ ਮਹੱਲੇ ਤੇ ਨਾਮ ਨਾ ਹੋਵੇ, ਪਰ ਹਾਂ, ਉਹਨਾਂ ਦੀ ਨੀਅਤ ਸੱਚੀ ਹੋਊਗੀ। ਸੋ ਹਰ ਗਰੀਬ ਆਦਮੀ ਉਹ ਸੈਲੀਬ੍ਰਿਟੀ ਬਣਾ ਦਿਓ ਕਿ ਆਉਣ ਵਾਲੇ ਕੱਲ ਦੇ ਵਿੱਚ ਆਪਣੇ ਆਪ ਨੂੰ ਉਹਨੂੰ ਹੀਨ ਭਾਵਨਾ ਨਾ ਹੋਵੇ ਕਿ ਯਾਰ ਉਹ ਵੱਡਾ ਤੇ ਮੈਂ ਛੋਟਾ। ਆਓ ਕਿਤੇ ਥੋੜਾ ਯੋਗਦਾਨ ਪਾ ਕੇ ਛੋਟੇ ਨੂੰ ਵੀ ਕਿਤੇ ਉਂਗਲ ਫੜ ਕੇ ਬਰਾਬਰ ਚੱਕ ਲਈਏ। ਤੇ ਜੇ ਆਪਾਂ ਇਹ ਕੰਮ ਕਰ ਗਏ, ਆਉਣ ਵਾਲੇ ਕੱਲ ਚ ਬਾਈ ਜੀ ਵਾਅਦਾ ਕਰਦਾ ਤੁਹਾਡੇ ਨਾਲ ਕਿ ਸਾਡੀਆਂ ਨਸਲਾਂ, ਸਾਡੀਆਂ ਪੁਸ਼ਤਾਂ ਸਾਨੂੰ ਕਿਤੇ ਨਾ ਕਿਤੇ ਜ਼ਰੂਰ ਯਾਦ ਕਰਨਗੀਆਂ। ਹੁਣ ਅਗਲਾ ਰੋਡ ਸ਼ੋਅ ਨਵਜੋਤ ਸਿੰਘ ਸਿੱਧੂ ਦੇ ਏਰੀਆ 'ਚ ਕੱਢਣਾ। ਮੈਨੂੰ ਉੱਥੋਂ ਵੀ ਬੜੇ ਫੋਨ ਆਉਂਦੇ ਆ, ਕਹਿੰਦੇ ਬਾਈ ਗੇੜਾ ਮਾਰਿਓ। ਪਰ ਉੱਥੋਂ ਦੇ ਲੋਕਾਂ ਨੂੰ ਵੀ ਜਿੱਥੋਂ ਜਿੱਥੋਂ ਤੱਕ ਤੁਹਾਡੀ ਆਵਾਜ਼ ਜਾਂਦੀ ਹੈ, ਆਪਣਾ ਫਰਜ਼ ਸਮਝ ਕੇ ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ, ਪਹੁੰਚਾ ਦਿਓ ਕਿ ਨਹੀਂ ਨਾ, ਕਦੀ ਕਾਂਗਰਸ ਮੁੰਨੀ ਨਾਲੋਂ ਜ਼ਿਆਦਾ ਬਦਨਾਮ ਹੈ, ਕਦੀ ਕਾਂਗਰਸ ਮੇਰੀ ਮਾਂ ਆ। ਇੱਕ ਪਾਸਾ ਕਰੋ। ਸੋ ਸਿੱਧੂ ਸਾਹਿਬ, ਬਹੁਤ ਸੋਹਣੀ ਪੱਗ ਬੰਨ੍ਹਦੇ ਹੋ, ਬਹੁਤ ਸੋਹਣੀ ਕਮੈਂਟਰੀ ਕਰਦੇ ਹੋ, ਬਹੁਤ ਸੋਹਣੇ ਇਨਸਾਨ ਬਣਨ ਦੀ ਕੋਸ਼ਿਸ਼ ਕਰੋ। ਪੰਜਾਬ ਤੁਹਾਤੋਂ ਇੱਕ ਚੰਗੇ ਇਨਸਾਨ ਦੀ ਉਮੀਦ ਕਰਦਾ। ਸੈਲੀਬ੍ਰਿਟੀਆਂ ਨੇ ਰੋਲਤਾ ਯਾਰ, ਕਿੰਨੇ ਹੀ ਹਨੀ ਸਿੰਘ ਵਰਗੇ ਸੈਲੀਬ੍ਰਿਟੀ ਨੇ, ਕੀ ਦੇਤਾ? ਸਾਰੇ ਪਿੰਡਾਂ ਚਿੱਟਾ। ਇੰਨਾ ਵੀ ਨਾ ਡੋਪ ਸ਼ੋਪ ਮਾਰਿਆ ਕਰੋ। ਕਿਹੜਾ ਪਤੰਦਰ ਨੂੰ ਪਤਾ ਸੀ ਡੋਪ ਸ਼ੋਪ ਕੀ ਹੁੰਦਾ? ਜੇ ਦੱਸਿਆ, ਗਲੈਮਰਾਈਜ਼ ਕੀਤਾ, ਨੰਗੀਆਂ ਫੁੰਗੀਆਂ ਕੁੜੀਆਂ ਨਾਲ ਨੱਚ ਰਹੀਆਂ ਨੇ, ਫਿਰ ਮੁੰਡੇ ਕਹਿੰਦੇ ਲੈ ਬਈ ਆਹ ਚੀਜ਼ ਬੜੀ ਘੈਂਟ ਹੁੰਦੀ ਹੋਣੀ ਹੈ।
ਉਹ ਸਾਡਾ ਮੂਰਖ ਬਣਾਇਆ ਜਾ ਰਿਹਾ ਸਾਥੀਓ। ਸੈਲੀਬ੍ਰਿਟੀ ਬਣੋ ਯਾਰ, ਪਰ ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਜੇ ਕੋਈ ਭੂਮਿਕਾ ਨਿਭਾ ਸਕਦੇ ਹੋ ਤਾਂ ਦਸਵੰਧ ਕੱਢੋ ਆਪਣੇ ਸੈਲੀਬ੍ਰਿਟੀ ਸਟੇਟਸ ਦਾ, ਹਰ ਸਿੰਗਰ ਦਾ, ਹਰ ਫਿਲਮ ਸਟਾਰ ਦਾ, ਜਿਹੜਾ ਪੰਜਾਬੀ, ਅਸੀਂ ਪੰਜਾਬੀ ਚੱਕ ਦਿਆਂਗੇ, ਮਾਰ ਦਿਆਂਗੇ ਨਾ। ਹੁਣ ਜੇ ਸੈਲੀਬ੍ਰਿਟੀ ਹੋ ਤਾਂ ਇੱਥੇ ਆ ਕੇ ਆਪਣਾ ਯੋਗਦਾਨ ਪਾਓ। ਹੁਣ ਨਾ ਸੋਚੋ ਕਿ ਭਾਈ ਇੱਕ ਪਾਸਾ ਕਰੋ, ਦੱਸੋ ਕਿਹਦੇ ਨਾਲ ਹੋ। ਐ ਨਹੀਂ ਕਿ ਗੱਲੇ ਗਾਣਿਆਂ 'ਚ ਦਲੇਰ ਨਹੀਂ ਬਣਨਾ। ਬਹੁਤ ਸੋਹਣੀ ਆਵਾਜ਼ ਹੋਣਾ, ਬਹੁਤ ਸੋਹਣਾ ਲਿਖਾਰੀ ਹੋਣਾ, ਇਹ ਕੋਈ ਮਾਪਦੰਡ ਨਹੀਂ ਹੁੰਦੇ ਕਿ ਬੰਦਾ ਬਹੁਤ ਚੰਗਾ ਹੋਊਗਾ। ਬਹੁਤ ਸੋਹਣਾ ਬੁਲਾਰਾ ਹੋਣਾ, ਇਹ ਕੋਈ ਮਾਪਦੰਡ ਨਹੀਂ ਹੁੰਦਾ ਕਿ ਬੰਦਾ ਬਹੁਤ ਚੰਗਾ ਹੋਊਗਾ। ਬਹੁਤ ਜ਼ਿਆਦਾ ਪੈਸਾ ਹੋਣਾ, ਇਹ ਕੋਈ ਮਾਪਦੰਡ ਨਹੀਂ ਹੁੰਦਾ ਬੰਦਾ ਬਹੁਤ ਚੰਗਾ ਹੋਊਗਾ। ਜੇ ਚੰਗਾ ਆ ਤਾਂ ਜਿਹੜਾ ਕੋਈ ਬੂਟ ਗੰਢਦਾ ਮੋਚੀ ਹੈ ਤੇ ਜਿਹੜਾ ਦੋ ਦੋ ਵਕਤ ਦੀ ਰੋਟੀ ਦਸਾਂ ਨੌਹਾਂ ਦੀ ਕਿਰਤ ਨਾਲ ਕਮਾਉਂਦਾ, ਉਹ ਵੀ ਚੰਗਾ ਆ। ਤੇ ਜੇ ਮਾੜਾ ਆ, ਤੇ ਜੇ ਮਾੜਾ ਆ, ਜੇ ਮਾੜਾ ਆ ਤਾਂ ਫਿਰ ਉਹ ਬਾਦਲ ਜਿਹਦੇ ਕੋਲ ਪਤਾ ਹੀ ਨਹੀਂ ਕਿੰਨੀ, ਉਹਨੂੰ ਪਤਾ ਹੀ ਨਹੀਂ ਹੋਣਾ ਕਿੱਥੇ ਕਿੱਥੇ ਜਾਇਦਾਦ ਹੈ। ਰੱਬ ਨਾ ਕਰੇ ਜੇ ਇਹਨਾਂ ਦਾ ਕਿਤੇ ਐਕਸੀਡੈਂਟ ਹੋ ਜੇ, ਇਹਨਾਂ ਦੀ ਜਾਇਦਾਦ ਵੀ ਪਤਾ ਨਹੀਂ ਕਿਹਦੇ ਕਿਹਦੇ ਹੱਥ ਲੱਗ ਜਾਣੀ ਹੈ। ਅੱਧੇ ਜਿਵੇਂ ਕਈ ਬੰਦੇ ਸੀ ਜਿਨ੍ਹਾਂ ਦੀ ਬਹੁਤ ਜਾਇਦਾਦ ਸੀ, ਉਹਨਾਂ ਦੀ ਜਾਇਦਾਦ ਅਚਾਨਕ ਐਕਸੀਡੈਂਟ ਹੋਇਆ, ਟੱਬਰ ਰੁਲ ਗਿਆ। ਜਿਹਦੇ ਜਿਹਦੇ ਨਾਂ ਤੇ ਕਰਾਈ ਹੋਈ ਸੀ, ਗੁਮਨਾਮ ਹੁੰਦੀ, ਕਿਹੜੀ ਹੁੰਦੀ ਪ੍ਰਾਪਰਟੀ, ਕਿਹੜੀ ਪ੍ਰਾਪਰਟੀ, ਉਹ ਕਹਿੰਦੇ ਨੇ ਇੱਕ ਜਿਹੜੀ ਕਿਸੇ ਹੋਰ ਦੇ ਨਾਂ ਤੇ ਕਰਾ ਦਿੰਦੇ ਆ, ਗੁਮਨਾਮ ਪ੍ਰਾਪਰਟੀ। ਉਹ ਬਾਈ ਜਿਹੜਾ ਜਿਹਦੀ ਹੁੰਦੀ ਹੈ ਉਹ ਕਰਾ ਦਿੰਦਾ ਆਪਣੇ ਨੌਕਰ ਦੇ ਨਾਂ ਤੇ, ਮਾਲਕ ਰਾਹ 'ਚ ਐਕਸੀਡੈਂਟ 'ਚ ਮਰ ਜਾਂਦਾ ਤੇ ਨੌਕਰ ਸ਼ਾਹ ਬਣ ਜਾਂਦਾ। ਸੋ ਆਪਾਂ ਨੇ ਇਸ ਵਾਰੀ ਆਮ ਆਦਮੀ ਨੂੰ ਸ਼ਾਹ ਬਣਾਉਣਾ। ਉਮੀਦ ਕਰਦਾ ਇਸੇ ਉਤਸ਼ਾਹ ਦੇ ਨਾਲ ਆਪ ਸਭ, ਜਿੰਨੀਆਂ ਲੇਡੀਜ਼, ਜਿੰਨੀਆਂ ਭੈਣਾਂ, ਜਿੰਨੇ ਬੱਚੇ ਅੱਜ ਝੰਡੇ ਚੱਕ ਚੱਕ ਕੇ ਤੁਰੇ, ਜਿੰਨੇ ਹੀ ਨੌਜਵਾਨ ਤੁਰੇ, ਆਪਣੇ ਮੋਬਾਈਲ ਦਾ ਸਦਉਪਯੋਗ ਕਰੋ ਤੇ ਪੰਜਾਬ ਦੇ ਨਾਂ ਤੇ ਆਪਣੀ ਫੇਸਬੁੱਕ, WhatsApp ਨੂੰ ਅਗਲੇ 10-15 ਦਿਨ ਲਾ ਦਿਓ। ਜਿੰਨਾ ਯੋਗਦਾਨ ਪਾ ਸਕਦੇ ਹੋ ਪਾ ਲਓ। ਅਸੀਂ Delhi ਜਿੱਤੀ ਹੈ, ਸੱਚ ਨਾਲ ਜਿੱਤੀ ਹੈ। ਜੇ ਕਿਤੇ ਕੋਈ ਕਮੀ ਹੈ ਵੀ ਹੈ ਸਾਡੀ ਪਾਰਟੀ 'ਚ, ਆਪਾਂ ਦੂਰ ਕਰਾਂਗੇ, ਛਾਲਣਾ ਲਾ ਦਾਂਗੇ ਯਾਰ, ਕੋਈ ਗੱਲ ਨਹੀਂ। ਹਾਲੇ ਵੀ ਬਹੁਤ ਕੁਛ ਹੈ ਸਾਡੇ ਕੋਲ ਜਿਹੜਾ ਬਚਾਇਆ ਜਾ ਸਕਦਾ। ਸੋ ਆਪ ਸਭ ਅੱਗੇ ਬੇਨਤੀ ਹੈ, ਆਪਣੇ ਆਪਣੇ ਏਰੀਏ 'ਚ ਡਟ ਕੇ ਪਹਿਰੇਦਾਰੀ ਕਰੋ। ਹੁਣ ਕੋਈ ਦਾਰੂ, ਕੋਈ ਪੈਸਾ ਨਾ ਵੰਡਣ ਆਵੇ। ਜੇ ਕੋਈ ਆਉਂਦਾ ਤਾਂ ਫੋਨ ਤੇ ਵੀਡੀਓ ਬਣਾ ਲਓ। ਆਪਾਂ ਜਾਗਾਂਗੇ ਤਾਂ ਪੰਜਾਬ ਜਾਗੇਗਾ, ਅਸੀਂ ਜਾਗਾਂਗੇ ਤਾਂ ਸਾਡਾ ਆਉਣ ਵਾਲਾ ਸਾਰਾ ਜਿੰਨਾ ਵੀ ਲਾਣਾ ਜੰਮੂਗਾ ਉਹ ਜਾਗੂਗਾ। ਬਾਈ, ਆਪਣੇ ਆਉਣ ਵਾਲੇ ਬੱਚਿਆਂ ਲਈ, ਜਿਹੜੇ ਛੋਟੇ ਛੋਟੇ ਬੱਚੇ ਇੱਥੇ ਹੈ, ਉਹਨਾਂ ਤੋਂ ਇਲਾਵਾ ਜਿਹੜੇ ਹਲੇ ਜੰਮਣੇ ਹੈ, ਉਹਨਾਂ ਵਾਸਤੇ ਆਪਾਂ ਅੰਬ ਬੀਜ ਦਈਏ। ਆਓ, ਜਿਹੜੇ ਬਾਦਲ ਜਾਂ ਕਾਂਗਰਸ ਨੇ ਕੰਡੇ ਬੀਜੇ ਹੈ ਸਾਡੇ ਪੰਥ, ਕੌਮ ਤੇ ਸਾਡੇ ਪੰਜਾਬ 'ਚ, ਆਓ ਇਹਨਾਂ ਨੂੰ ਆਪਾਂ ਇਸ ਵਾਰੀ ਚੁਗ ਲਈਏ, ਆਪਾਂ ਮਿਹਨਤ ਕਰ ਲਈਏ। ਆਪਾਂ ਜੇ ਇਹ ਕੰਮ ਕਰ ਗਏ, ਆਉਣ ਵਾਲੇ ਕੱਲ੍ਹ 'ਚ ਬਾਈ ਮਰਨ ਲੱਗਿਆ ਇੰਨਾ ਸਕੂਨ ਹੋਊਗਾ ਨਾ, ਬੰਦਾ ਕਹੂਗਾ ਆਏ ਹਾਏ ਨਜ਼ਾਰਾ ਹੀ ਆ ਗਿਆ। ਪਹਿਲੀ ਵਾਰੀ ਹੋਊਗਾ ਕਿ ਕੋਈ ਕਹੂਗਾ ਮਰਨ ਦਾ ਵੀ ਇੰਨਾ ਸਵਾਦ।
ਸੋ ਸਾਥੀਓ, ਕਿਹੜਾ ਕਿਹੜਾ ਪੰਜਾਬ ਦੇ ਨਾਲ ਹੱਥ ਖੜਾ ਕਰ ਦਿਓ ਇੱਕ ਵਾਰੀ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।